ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਰੌਣਕ ਮੇਲਾ ਅੱਜ ਦਾ ਵਧੀਆ ਰਿਹਾ ਵੀਰੇ। ਦੋ ਦੋ ਚਾਰ ਚਾਰ ਸੌਦੇ ਹਰੇਕ ਮੰਡੀ ਦੇ ਵਿੱਚ ਹੋਏ ਆ। ਧੰਨਵਾਦ ਆ ਤੁਹਾਡਾ ਜਿਹੜੇ ਸਾਡੇ ਪੇਜ ਨੂੰ ਵੱਧ ਤੋਂ ਵੱਧ ਪਿਆਰ ਕਰ ਰਹੇ ਹੋ, ਸਾਡੀ ਵੀਡੀਓ ਨੂੰ ਲਾਈਕ ਕਰਦੇ ਹੋ, ਸਾਡੇ ਪੇਜ ਨੂੰ ਫੋਲੋ ਕਰਦੇ ਹੋ, ਅੱਗੇ ਸ਼ੇਅਰ ਕਰਦੇ ਹੋ, ਉਹਨਾਂ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਜਿਹੜੇ ਆਪਣੇ ਕੋਲ ਟਰੈਕਟਰ ਬਾਈ ਜੀ ਅੱਜ ਮੰਡੀ ਤੇ ਲੱਗੇ ਸੀਗੇ, ਉਹ ਟਰੈਕਟਰ ਦਿਖਾਉਣ ਲੱਗਿਆ ਵੀਰੇ। ਬੇਨਤੀ ਹੈ ਵੀ ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ, ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣਾ ਟਰੈਕਟਰ ਕੱਟਿਆ ਜਾਊਗਾ। ਜੇ ਕੋਈ ਭਰਾ ਬੇਨਤੀ ਹੈ ਵੀ ਕਹੂਗਾ ਵੀ ਇਕੱਲੇ ਇਕੱਲੇ ਦੀ ਫੋਟੋ ਨਹੀਂ ਭੇਜੀ ਜਾਂਦੀ, ਵੀਡੀਓ ਅਖੀਰ ਤੱਕ ਆਰਾਮ ਨਾਲ ਵੇਖਿਓ ਆਪਦੀ ਤੁਸੀਂ। ਸ਼ੁਰੂ ਕਰ ਲੈਂਦੇ ਬਾਈ ਜੀ ਆਪਾਂ 6055 ਤੋਂ ਪਹਿਲਾਂ। 6055 ਦਿਖਾ ਦੇ ਮੇਰਾ ਵੀਰ ਚੰਗੀ ਤਰ੍ਹਾਂ। ਇੱਕ ਗੱਲ ਤੁਹਾਨੂੰ ਹੋਰ ਸ਼ੁਰੂ 'ਚ ਦੱਸ ਦਈਏ ਵੀ ਜਿਹੜੇ ਜਿਹੜੇ ਆਪਣੇ ਕੋਲ ਟਰੈਕਟਰ ਆ ਬਾਈ ਜੀ, ਕਿਸੇ ਵੀ ਭਰਾ ਨੇ ਜਿਹੜਾ ਕੋਈ ਨਾਂ ਕਰਾਉਣਾ ਆਪਦੇ, ਚਾਹੇ ਯਾਰ ਕਿਤੋਂ ਦਾ ਨੰਬਰ ਹੋਵੇ, ਰਾਜਸਥਾਨ ਦਾ ਹੋਵੇ, ਪੰਜਾਬ ਦਾ ਹੋਵੇ, ਹਰਿਆਣੇ ਦਾ ਹੋਵੇ, 10,000 ਰੁਪਇਆ ਲੱਗੂਗਾ ਬਾਈ ਜੀ। ਬੀਮਾ ਕਰਵਾ ਕੇ ਵਧੀਆ ਅਗਲੇ ਦੇ ਤੁਹਾਡੇ ਨਾਂ ਕਰਵਾ ਕੇ ਦੇਵਾਂਗੇ। ਜੇ ਚੁਆਇਸ ਦਾ ਨੰਬਰ ਲੈਣਾ ਤੁਸੀਂ, ਐਕਸਟਰਾ 5000 ਰੁਪਇਆ ਲੱਗੂਗਾ ਸੌਦਾ ਕਰਕੇ ਵੀ। ਚੰਗੀ ਤਰ੍ਹਾਂ ਨਿਗਾਹ ਮਾਰ ਲਓ ਟਰੈਕਟਰਾਂ ਤੇ, ਵੀਡੀਓ ਨੂੰ ਆਰਾਮ ਨਾਲ ਧਿਆਨ ਨਾਲ ਵੇਖ ਕੇ ਸਹਿਜੇ ਨਾਲ ਵੇਖਣਾ ਤੁਸੀਂ। 6055 ਟਰੈਕਟਰ ਹੈ, 2014 ਮਾਡਲ ਟਰੈਕਟਰ ਹੈ ਬਾਈ ਜੀ। ਟਾਇਰ ਟਰੈਕਟਰ ਦੇ ਪਏ ਨੇ 80 ਪੈਸੇ, ਇੰਜਨ ਗੇਅਰ ਦੀ ਬਾਈ ਜੀ ਵਾਹ ਕੇ ਲਿਜਾ ਸਕਦਾ ਅਗਲਾ, ਫੁੱਲ ਗਾਰੰਟੀ ਹੋਊਗੀ ਕਾਪੀ ਕਾਗਜ਼ਾਂ ਦੀ। ਜਿੰਨਾ ਚਿਰ ਅਸੀਂ ਜਿਉਂਦੇ ਬੈਠੇ ਆ, ਸਾਹ ਵਗਦੇ ਆ, ਅਗਲੇ ਕੋਲੇ ਟਰੈਕਟਰ ਵਗਦਾ, ਓਨੇ ਚਿਰ ਦੀ ਫੁੱਲ ਗਾਰੰਟੀ ਹੋਊਗੀ ਕਾਪੀ ਕਾਗਜ਼ਾਂ ਦੀ। ਟਰੈਕਟਰ ਮਸ਼ੀਨਰੀ ਹੈ, ਚਲਦੀ ਦਾ ਨਾਂ ਗੱਡੀ ਹੈ, ਵਾਹ ਕੇ ਦੇਖ ਲਓ, ਚੈੱਕ ਕਰਕੇ ਲੈ ਜਾਓ ਸਾਰੀ। ਜਿੰਨਾ ਚਿਰ ਆਪਣਾ ਤੁਸੀਂ ਸਾਡੇ ਕੋਲ ਵਾਹ ਰਹੇ ਹੋ, ਚਾਹੇ ਸੌਦਾ ਕਰਕੇ ਚਾਹੇ ਬਿਨਾਂ ਸੌਦੇ ਤੋਂ, ਸਾਡਾ ਹੈ। ਬੇਸ਼ੱਕ ਟੁੱਟ ਜਾਏ ਯਾਰ, ਕੋਈ ਚੱਕਰ ਨਹੀਂਗਾ, ਗਰਮ ਕਰਕੇ ਚੈੱਕ ਕਰਕੇ ਲੈ ਜਾਓ। 2014 ਮਾਡਲ ਹੈ ਬਾਈ ਜੀ, 4.5 ਲੱਖ ਰੁਪਏ ਦਾ ਟਰੈਕਟਰ ਦੀ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜਿਵੇਂ ਤੁਸੀਂ ਕਹੋਗੇ। ਇਸੇ ਟਰੈਕਟਰ ਦੀ 485 ਮੰਗਦੇ ਹੁੰਦੇ ਸੀ, ਕਿਉਂਕਿ ਹੁਣ ਥੋੜਾ ਜਿਹਾ ਮੰਦੇ ਦੇ ਹਿਸਾਬ ਨਾਲ ਟਰੈਕਟਰ ਆਪਾਂ ਦੇ ਦਾਂਗੇ। ਅੱਗੇ ਬਾਈ ਦਿਖਾ ਦਈਂ, ਆਪਣੇ ਕੋਲੇ 2012 ਮਾਡਲ ਟਰੈਕਟਰ ਹੈ ਜੀ, 55 HP ਵਾਲਾ ਪਲੱਸ ਵਾਲਾ ਟਰੈਕਟਰ ਹੈ, 80 ਪੈਸੇ ਟਰੈਕਟਰ ਦੇ ਟਾਇਰ ਹੈ। ਐਕਸਟਰਾ ਚੀਜ਼ ਹੋਰ ਦੱਸ ਦਈਏ, ਇਹਦੇ ਟਰਬੋ ਹੈ ਬਾਈ ਜੀ, ਕੰਪਨੀ ਵੱਲੋਂ ਆਇਆ ਸੀ ਜਿਹੜਾ, ਫੁੱਲ ਟੌਪ ਮਾਡਲ ਹੈ, ABC ਗੇਅਰਾਂ ਚ ਹੈ, 3 ਸਪੀਡ ਟਰੈਕਟਰ ਹੈਗਾ। ਇਹਨੇ ਟਰੈਕਟਰ ਨੇ ਐਤਕੀ ਨਜ਼ਾਰਾ ਦੇਤਾ ਮੱਕੀ ਵਾਲੀ ਮਸ਼ੀਨ ਤੇ ਬਾਈ, ਇੰਨਾ ਕੁ ਜ਼ੋਰ ਲਾਉਂਦਾ ਸੀ, ਖਰਚਾ ਬਹੁਤ ਘੱਟ ਸੀ ਵੀ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ। ਵੀਡੀਓ ਬਣਾਈਆਂ ਹੋਈਆਂ, ਜੇ ਕੋਈ ਭਰਾ ਕਹੂਗਾ ਤਾਂ ਅਸੀਂ ਦਿਖਾ ਦਾਂਗੇ ਜਦੋਂ ਆਓਗੇ। ਪੂਰਾ ਫੁੱਲ ਟੌਪ ਮਾਡਲ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਵਾਲਾ, 3 ਸਪੀਡ ABC ਗੇਅਰਾਂ ਦੇ ਵਿੱਚ ਹੈ। ਉਸ ਤੋਂ ਬਾਅਦ ਇਹਦਾ ਟਰੈਕਟਰ ਦਾ ਬਾਈ ਜੀ ਰੇਟ ਰੱਖਿਆ 4,85,000 ਰੁਪਿਆ। ਤੁਸੀਂ ਐਂ ਸਮਝ ਲਓ ਵੀ 20 ਤੋਂ 25,000 ਹਰੇਕ ਟਰੈਕਟਰ ਦੇ ਵਿੱਚ ਆਪਾਂ ਮਾਣ ਤਾਨ ਕਰ ਦਾਂਗੇ ਯਾਰ, ਪੁੱਛਣ ਦੱਸਣ ਦੀ ਲੋੜ ਨਹੀਂ। ਟਰੈਕਟਰ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਰੇਟ ਤੁਹਾਨੂੰ ਬੋਲ ਦਿੰਦੇ ਆ। ਅੱਗੇ ਆਪਣੇ ਕੋਲ ਹੈਗਾ ਵਰਲਡ ਟਰੈਕ 60। ਬਾਈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਤੋਂ 15-20 ਦਿਨਾਂ ਨੂੰ ਇਹ ਟਰੈਕਟਰ ਦਾ ਹੀ ਸੀਜ਼ਨ ਆਉਣਾ, ਕਿਉਂਕਿ ਸੁਪਰ ਸੀਡਰ ਵਾਸਤੇ, ਬੇਲਰ ਖਿੱਚਣ ਵਾਸਤੇ ਇਹ 60 HP ਵਾਲਾ ਟਰੈਕਟਰ ਹੈ, ਘੱਟ ਮੁੱਲ ਦਾ ਟਰੈਕਟਰ ਹੈ, ਇਹੀ ਨਜ਼ਾਰੇ ਦੇਊਗਾ ਬਾਈ ਜੀ। 75-80 ਹਜ਼ਾਰ ਦਾ ਟਰੈਕਟਰ ਦੇ ਟਾਇਰ ਹੈ ਚਾਰੇ ਚੜੇ ਹੋਏ, ਪਿਛਲੇ 16 9 28 ਦੇ, ਗੁੱਡੀਅਰ ਵਜਰਾ ਦੇ ਜਮਾਂ ਨਵੇਂ ਆ। ਅਗਲੇ ਜਿਹੜੇ ਜਹਾਜੀ ਟਾਇਰ ਪਾਏ ਹੋਏ ਅਲਾਈਅੰਸ ਕੰਪਨੀ ਦੇ, 18,500 ਦੀ ਜੋੜੀ ਹੈ 916 ਦੀ। ਟਰੈਕਟਰ ਦੀ ਹਾਲਤ ਵੇਖ ਲਓ, 2020-22 ਮਾਡਲ ਵਰਗਾ ਟਰੈਕਟਰ ਪਿਆ ਹੈਗਾ, ਮਾਡਲ ਹੈਗਾ 2014 ਮਾਡਲ। ਟਰੈਕਟਰ ਦਾ ਮੁੱਲ ਕਰਦੇ ਆ ਬਾਈ ਜੀ 4,75,000 ਰੁਪਏ।
ਮੌਕੇ ਤੇ ਮਾਣ ਤਾਨ ਕਰਾਂਗੇ, ਫੋਨ ਕਰਕੇ ਬੇਸ਼ੱਕ ਸੌਦਾ ਕਰਕੇ ਆ ਜਾਓ ਯਾਰ, ਚੰਗਾ ਲੱਗਿਆ ਟਰੈਕਟਰ ਲੈ ਜਾਓ, ਸਾਈ ਵਾਪਸ ਲੈ ਜਾਓ, ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਗਾ। ਵਾਹ ਕੇ ਚੈੱਕ ਕਰ ਸਕਦਾ ਹੈਗਾ, ਵਾਹਣ ਵੱਢ ਵਿਹਲੇ ਪਿਆ ਸਾਰੇ। ਉਸ ਤੋਂ ਬਾਅਦ ਆਪਣੇ ਕੋਲ ਆਂਦਾ 855। 855 2000 ਤੇ 15 ਮਾਡਲ ਟਰੈਕਟਰ ਹੈ ਬਾਈ ਜੀ, ਮੋਹਾਲੀ ਵਾਲਾ ਇੰਜਨ ਹੈ। 75 80 ਪੈਸੇ ਟਰੈਕਟਰ ਦੇ ਟਾਇਰ ਪਏ ਆ ਤੇ 75 80 ਪੈਸੇ ਟਰੈਕਟਰ ਦੀ ਫੁੱਲ ਵਧੀਆ ਕੰਡੀਸ਼ਨ ਪਈ ਹੈ। ਓਰੀਜਨਲ ਪੇਂਟ ਦਾ ਟਰੈਕਟਰ ਹੈ ਬਾਈ। ਚੰਗੀ ਤਰ੍ਹਾਂ ਉੱਤੋਂ ਦੀ ਘੁਮਾ ਕੇ ਦਿਖਾ ਦੇ ਸਾਰਾ ਬਾਈ। ਡਿਮਾਂਡ ਕਰਦੇ ਆ 4,90,000 ਰੁਪਏ ਟਰੈਕਟਰ ਬਾਈ ਜੀ, ਹਾਂ ਨਾ ਚ 4.5 ਲੱਖ ਰੁਪਏ ਦਾ ਸੌਦਾ ਹੋਊਗਾ, ਜਦੋਂ ਮਰਜ਼ੀ ਆ ਕੇ ਲੈ ਜਾਓ। ਪਾਵਰ ਸਟੀਅਰਿੰਗ, ਰਿਵਰਸ ਪੀਟੀਓ, ਤੇਲ ਬ੍ਰੇਕ ਵਾਲਾ ਟਰੈਕਟਰ 4 ਸਟਾਰ ਚ ਆ ਜਾਂਦਾ ਟਰੈਕਟਰ ਇਹ। ਅੱਗੇ ਆਪਣੇ ਕੋਲੇ 3630 ਇੱਕ ਹੋਰ ਆ ਬਾਈ। 3630 2000 ਤੇ 9 ਮਾਡਲ ਟਰੈਕਟਰ ਆ ਬਾਈ ਜੀ। ਟਰੈਕਟਰ ਦੇ ਟਾਇਰ ਹੈਗੇ 75 ਪੈਸੇ, ਤੁਸੀਂ 70 ਪੈਸੇ ਮੰਨ ਕੇ ਆ ਜਾਓ ਯਾਰ। ਫੁੱਲ ਟੌਪ ਮਾਡਲ ਹੈ, ABC ਗੇਅਰਾਂ ਚ ਹੈ, 3 ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ। ਕਨੋਪੀ ਕਨੂਪੀ ਲੱਗੀ ਹੋਈ ਹੈ, ਡੈਕ ਲਾ ਕੇ ਦੇਵਾਂਗੇ ਅਗਲੇ ਨੂੰ। ਹੋ ਸਕਦਾ ਜਦੋਂ ਤੁਸੀਂ ਆਉਣਾ ਅਸੀਂ ਡੈਕ ਊਂ ਹੀ ਲਾਇਆ ਹੋਵੇ, ਪਰ ਡੈਕ ਨਾਲ ਦੇਵਾਂਗੇ ਪੇਟੀ ਵਾਲਾ ਪੂਰਾ ਵਧੀਆ ਸਾਡੇ ਕੋਲ ਡੈਕ ਪਿਆ ਹੈਗਾ। ਬਾਡੀ ਲਾਈਨ ਦਾ ਟਰੈਕਟਰ, ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਹੈ। ਪਹਿਲੇ ਘਰੇ ਵਗਿਆ ਹੋਇਆ ਹੈਗਾ, ਸਾਡੇ ਮਿੱਤਰ ਹੀ ਸੀਗਾ, ਬਠਿੰਡਾ ਨੰਬਰ ਹੈਗਾ, ਸਰਪੰਚ ਸੀਗਾ ਜਗਮੀਤ ਸਿੰਘ, ਤੁਸੀਂ ਜਾਣਦੇ ਹੋਵੋਗੇ ਭੋਗੜੇ ਤੋਂ ਜਗਮੀਤ ਸਿੰਘ ਬਰਾੜ, ਉਹਨਾਂ ਦੇ ਘਰੇ ਟਰੈਕਟਰ ਵਗਿਆ, ਉਹਨਾਂ ਤੋਂ ਲਿੱਤਾ ਹੋਇਆ ਟਰੈਕਟਰ। ਇੰਜਨ ਗੇਅਰ ਬਾਰੇ ਉਹਨਾਂ ਤੋਂ ਪੁੱਛ ਲਿਓ, ਕਾਪੀ ਕਾਗਜ਼ ਉਹਨਾਂ ਦੇ ਬਾਈ ਹੋਰਾਂ ਦੇ ਨਾਂ ਹੈ, ਤੁਹਾਡੇ ਨਾਂ ਕਰਾ ਦਾਂਗੇ। ਅੱਗੇ ਬਾਈ ਜੀ ਆਪਣੇ ਕੋਲ ਟਰੈਕਟਰ ਹੈਗਾ ਹਾਲੈਂਡ, ਨਿਊ ਹਾਲੈਂਡ 5500। ਨਿਊ ਹਾਲੈਂਡ 5500 ਹੈ। ਟਰੈਕਟਰ ਦੇ 75 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ BKT company ਦੇ। ਫੁੱਲ ਟੌਪ ਮਾਡਲ ਹੈ, 90 ਪੈਸੇ ਓਰੀਜਨਲ ਪੇਂਟ ਦਾ ਟਰੈਕਟਰ ਹੈ। 10% ਮਾੜੀ ਮੋਟੀ ਟੱਚਿੰਗ ਫਚਿੰਗ ਜ਼ਰੂਰ ਕੀਤੀ ਹੋਣੀ ਆ, ਪਰ 90% ਜਿਹੜਾ ਓਰੀਜਨਲ ਪੇਂਟ ਦਾ ਟਰੈਕਟਰ ਹੈ। ਹਾਲੈਂਡ 5500 ਮਾਰਕੀਟ ਦੇ ਵਿੱਚ ਬਹੁਤ ਘੱਟ ਹੈ। 3 ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ, ABC ਗੇਅਰਾਂ 'ਚ ਹੈ। ਪੂਰਾ ਚੰਗਾ ਟਰੈਕਟਰ ਹੈ, ਫਸਟ ਓਨਰ ਟਰੈਕਟਰ ਹੈ। 10 ਸੌਦਾ ਕਰ ਲਿਓ, 10,000 ਰੁਪਏ 'ਚ ਤੁਹਾਡੇ ਨਾਂ ਕਰਾ ਕੇ ਟਰੈਕਟਰ ਦੇਵਾਂਗੇ। ਕੋਈ ਵੀ ਟਰੈਕਟਰ ਤੁਸੀਂ ਚੈੱਕ ਕਰਕੇ ਲਿਜਾ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ ਨੂੰ ਭਰਾ ਬਣ ਕੇ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ, ਤਾਂ ਕਿ ਦੂਜੇ ਭਰਾਵਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਬੇਨਤੀ ਹੈ ਵੀ ਆਪਣਾ ਪੇਜ ਹੈਗਾ ਜੀ ਘੁਮਾਣ ਟਰੈਕਟਰ ਦੇ ਨਾਂ ਤੇ ਆਪਣਾ ਪੇਜ ਚੱਲਦਾ YouTube ਤੇ, Facebook ਤੇ, Instagram ਤੇ। ਵੱਧ ਤੋਂ ਵੱਧ ਜਿੰਨਾ ਹਜੇ ਭਰਾਵਾਂ ਨੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਤੱਕ ਅਸੀਂ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਆਪਦੇ ਸੱਜਣਾ ਮਿੱਤਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਵੀ ਬੇਨਤੀ ਹੈ ਵੀ ਦੱਸੋ, ਕਾਪੀ ਕਾਗਜ਼ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਚੀਜ਼ ਤੁਹਾਡੇ ਸਾਹਮਣੇ ਹੈ, ਵਾਹ ਕੇ ਚਲਾ ਕੇ ਲਿਜਾ ਸਕਦੇ ਹੋ। ਧੰਨਵਾਦ ਹੈ ਸਾਰੇ ਸੱਜਣਾਂ ਦਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।